ਸਵਾਗਤ ਹੈ ਸਾਡੀ ਵੀਡੀਓ 'ਚ, ਚਲੋ।
ਹੋਰ ਸੁਣਾਓ ਕੀ ਹਾਲ? ਤੇ ਇੱਥੇ ਲਾਤੀ ਆਪਾਂ ਟਰਾਲੀ ਤੇ ਆ ਮਸ਼ੀਨ ਆਪਣੀ ਹੋ ਗਈ ਵਿਹਲੀ ਹੁਣ। ਮਸ਼ੀਨ ਆਪਾਂ ਇੱਥੇ ਲਾਤੀ ਏ, ਹੁਣ ਇਹਦੀ ਲੋੜ ਕੋਈ ਨਹੀਂ, ਹੁਣ ਧੋਵਾਂਗੇ ਇਹਨੂੰ। ਵਿੱਚ ਆਲੂ ਪਏ ਨੇ, ਵਿਖਾਨਾ ਤੁਹਾਨੂੰ। ਤੇ ਆਹ ਮੁਰਗੀਆਂ ਆਪਣੀਆਂ, ਦੇਸੀ ਆਂਡੇ ਵਾਧੂ ਸਿਆਲਾਂ ਦੇ ਵਿੱਚ, ਜਿੰਨੇ ਮਰਜ਼ੀ ਖਾਓ। ਤੇ ਟਰਾਲੀ ਆਪਾਂ ਲਾਤੀ, ਉਹ ਬੰਦੇ ਨੇ ਖੜੀ ਸੀ, ਆ ਗਈ ਅੱਜ। ਧੋਨੇ ਆ ਇਹਨੂੰ, ਕੱਲ ਦੀਵਾਲੀ ਦੇ ਨੇੜੇ ਜਾ ਕੇ ਧੋਵਾਂਗੇ ਹੁਣ। ਤੇ ਆਪਣੀ ਰੋ ਦੂਜੀ ਟਰਾਲੀ ਉੱਥੇ ਲਾਤੀ ਵੱਡੀ ਆਪਾਂ, ਤੇ ਆ ਇੱਥੇ ਲਾਤੀ, ਥੱਲੇ ਇੱਟਾਂ ਧਰਤੀਆਂ ਨੇ ਵੀ ਪਾਣੀ ਪੂਣੀ ਜਦੋਂ ਲਾਵਾਂਗੇ ਤੇ ਖਰਾਬ ਨਾ ਹੋਇਆ। ਟਰੈਕਟਰ ਖਲੋਤਾ ਆਪਣਾ, ਤੇ ਉਹ ਸਾਹਮਣੇ ਮਕੇਲੇ ਬਣਦੇ ਪਏ ਨੇ। ਕੱਲ ਜਿਹੜੇ ਆਲੂ ਰਾਤੀ ਲਾਏ ਸਨ ਆਪਾਂ, ਉਹਦੇ ਬਣਦੇ ਪਏ ਨੇ ਮਕੇਲੇ। ਇੱਧਰ ਇੰਨੀ ਕੁ ਥਾਂ ਛੱਡ ਕੇ ਲਾਤੀ, ਵੇਖੋ ਚੱਪਾ ਵੀ ਥਾਂ ਕੋਈ ਨਹੀਂ ਹੈ, ਬਿਲਕੁਲ ਨਾਲ ਕਰਕੇ ਲਾਤੀ ਏ। ਦੂਜੀ ਟਰਾਲੀ ਆਪਾਂ ਵੀ ਧੋਣ ਵਾਲੀ ਹੋਈ ਏ, ਇਹਨਾਂ ਨੂੰ ਧੋਵਾਂਗੇ। ਥੱਲੇ ਵੇਖੋ ਕੀ ਹਾਲ ਹੋ ਗਿਆ, ਮਰਗਾੜ ਮਰਗੂੜ ਡਿੰਗੇ ਹੋਏ ਨੇ। ਹੁਣ ਸਾਰੇ ਸੈੱਟ ਕਰਾਂਗੇ। ਆਪਣਾ ਡਿੱਗਰ ਖਲੋਤਾ ਇੱਧਰ, ਗਾਰਾ ਹੋਇਆ ਥੱਲੇ ਵੀ, ਇਹਦਾ ਬੁਰਾ ਹਾਲ ਹੋਇਆ, ਤਾਰਾਂ ਤੂਰਾਂ ਖਿੱਲਰ ਗਈਆਂ ਨੇ ਲਾਈਟਾਂ ਵਾਲੀਆਂ, ਸਹੀ ਕਰਕੇ ਲਾਵਾਂਗੇ ਹੁਣ। ਔਰ ਇਹ ਆਪਣਾ ਰੂਟਾਵੇਟਰ ਇੱਥੇ ਲਾਤਾ ਸੀ, ਤੇਲ ਵਾਲਾ ਡਰਮ ਪਿਆ। ਅੱਜ ਆਪਣੇ ਆਲੂ ਪੀਚ ਗਏ, ਹੁਣ ਤੁਹਾਨੂੰ ਆਲੂ ਵਿਖਾਉਂਦੇ ਆ। ਕੁੱਕੜ ਬਾਂਗਾਂ ਦੇਣ ਡੇ ਨੇ ਇੰਨੇ, ਇਹਨਾਂ ਦੇ ਵਿੱਚੋਂ ਇੱਕ ਅੱਧੇ ਨੇ ਪਤੀਲੀ 'ਚ ਜਾਣਾ ਲੱਗਦਾ। ਤੇ ਹੁਣ ਚਲੋ ਵਿਖਾਉਂਦੇ ਹਾਂ ਤੁਹਾਨੂੰ ਆਲੂ ਜਿਹੜੇ ਅੱਜ ਪਾਣੀ ਲਾਤਾ ਸੀ। ਆਪਣਾ ਰਾਹ ਵੀ ਐਵੇਂ ਦਾ ਹੀ ਹੈ, ਸੱਪ ਸੁੱਪ ਤੋਂ ਵੇਖ ਕੇ ਲੰਘਣਾ ਪੈਂਦਾ ਵੇਖ। ਤੇ ਆ ਰਹੇ ਆਪਣੇ ਆਲੂ ਜਿਨ੍ਹਾਂ ਨੂੰ ਪਾਣੀ ਲਾਇਆ ਤਾ ਸੀ। ਉਹ ਸਾਹਮਣੇ ਟਰੈਕਟਰ ਚੱਲਣ ਡੇ ਨੇ, ਉਹ ਵੀ ਪੈਲੀ ਤਿਆਰ ਕਰਦੇ ਪਏ ਨੇ ਆਲੂਆਂ ਵਾਲੀ, ਤੇ ਸਬਜ਼ੀਆਂ ਲਿਜਾਨੇ ਇੱਕ ਵਾਰੀ। ਆ ਆਪਣਾ ਥੋਮ ਇੰਨਾ ਲੱਗ ਗਿਆ, ਉਹ ਰਹਿ ਗਿਆ ਥੋੜਾ ਜਿਹਾ, ਤੇ ਬਾਕੀ ਆ ਥਾਂ ਰਹਿ ਗਿਆ। ਅੱਜ ਜਦੋਂ ਥਾਂ ਸੁੱਕੇਗਾ ਫਿਰ ਇਹ। ਮੌਸਮ ਕਿੱਡਾ ਸ਼ਾਨਦਾਰ ਹੋਇਆ ਪਿਆ ਹੁਣ। ਆਹ ਆਪਣੇ ਸ਼ਹਿਦ ਵਾਲੇ ਡੱਬੇ ਮੱਖੀਆਂ ਵਾਲੇ।
ਜੇ ਸ਼ਹਿਦ ਵੀ ਲੈਣਾ ਹੋਏ, ਬਿਲਕੁਲ ਵਧੀਆ ਘਰ ਦਾ ਸ਼ਹਿਦ ਵਾਧੂ। ਆਹ ਅੰਬ ਦਾ ਬੂਟਾ ਇੱਧਰ, ਅਮਰੂਦਾਂ ਦਾ ਵੀ ਏ। ਆਹ ਸਾਹਮਣੇ ਤੂਤ ਹੁੰਦਾ ਪਿਆ ਆਪਣਾ। ਤੇ ਹੁਣ ਚੱਲਣੇ ਆ ਘਰ ਵੱਲ। ਆ ਵੇਖੋ ਲਾਈਨਾਂ ਇਹਦੇ ਵਿੱਚ ਲਾਇਆ। ਚਲੋ ਚਲੀਏ ਹੁਣ ਘਰ, ਗਾਣੇ ਲਾਏ ਨੇ ਫੁੱਲ। ਸਾਹਮਣੇ ਆ ਟਰਾਲੀ ਵੇਖੋ ਕਿੱਡੀ ਸ਼ਾਨਦਾਰ ਬਣਵਾਈ, ਹੋਲੈਂਡ। ਉਧਰ ਬਾਪੂ ਲੱਗਾ ਸਫਾਈ ਕਰਨ। ਆ ਸਟਾਲਾ ਆਪਣਾ। ਆ ਵੇਖੋ ਸਬਜ਼ੀਆਂ ਹੋ ਗਈਆਂ ਨੇ ਆਪਣੀਆਂ। ਆ ਮਟਰ ਲੱਗੇ ਨੇ ਉਰਾਂ ਆਪਣੇ। ਆ ਗੰਡੇ ਵੀ ਲਾਏ ਨੇ ਕੁਛ ਵਿੱਚ। ਦੱਸਿਆ ਜੀ ਕਿਵੇਂ ਦੀ ਲੱਗੀ ਵੀਡੀਓ, ਲਾਈਕ ਸ਼ੇਅਰ ਕਰ ਦਿਆ ਕਰੋ। ਹੁਣ ਚੱਲਣੇ ਆ ਘਰ, ਸ਼ਾਮ ਦੇ ਟਾਈਮ ਹੀ ਬਣਾਈ ਦੀ ਵੀਡੀਓ, ਮੌਸਮ ਠੀਕ ਹੁੰਦਾ ਸ਼ਾਮੀ। ਬਾਕੀ ਆ ਵੇਖੋ ਪਾਣੀ ਖਾਲ ਬਣਿਆ ਆਪਣਾ। ਹੁਣ ਚੱਲਣੇ ਆ ਘਰ। ਦੱਸਿਆ ਜੇ ਫਿਰ ਕਿਵੇਂ ਦੀ ਲੱਗੀ ਵੀਡੀਓ।